Subscribe to our channel, press the bell icon and never miss an update from latest.
ਮੇਰਾ ਨਾਮ ਜੋਤੀ ਢਿੱਲੋਂ ਆ ਜੀ।
ਕੀ ਪ੍ਰੋਗਰਾਮਿੰਗ ਸੀਗੀ ਸਰ ਅੱਜ ਦੀ?
ਪ੍ਰੋਗਰਾਮ ਇਹ ਸੀਗਾ ਜੀ, ਸਾਡੀ ਬੇਟੀ ਦਾ ਚੌਥਾ ਜਨਮ ਦਿਨ ਆ ਜੀ ਤੇ ਅਸੀਂ ਚਾਹੁੰਦੇ ਸੀਗੇ ਕਿ ਕੁਛ ਨਾ ਕੁਛ ਫਜ਼ੂਲ ਖਰਚੀ ਜਿਹੜੀ ਜਨਮ ਦਿਨਾਂ 'ਤੇ ਆਪਾਂ ਕਰਦੇ ਹਾਂ, ਉਹ ਖਰਚੇ ਤੋਂ ਬਚ ਕੇ ਆਪਾਂ ਕੁਛ ਇਹੋ ਜਿਹਾ ਕਰੀਏ ਕਿ ਜਿੰਨਾ ਸਮਾਜ ਨੂੰ ਇੱਕ ਚੰਗਾ ਮੈਸੇਜ ਜਾ ਸਕੇ ਤੇ ਕੁਛ ਜਿਹੜੇ ਲੋੜਵੰਦਾਂ ਦੀ ਮਦਦ ਵੀ ਹੋ ਸਕੇ ਤੇ ਆਪਾਂ ਨੂੰ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ।
ਪਹਿਲਾਂ ਵੀ ਜਿੱਦਾਂ ਲੋਹੜੀ ਦਾ ਤਿਉਹਾਰ ਕਹਿੰਦੇ ਆ ਉਹ।
ਹਾਂਜੀ, ਮੈਂ ਪਹਿਲਾਂ ਜਦੋਂ ਇਹਦਾ ਜਨਮ ਹੋਇਆ ਸੀਗਾ, ਇਹਦੀ ਲੋਹੜੀ ਵੀ ਅਸੀਂ ਮਨਾਈ ਸੀ ਬੜੀ ਧੂਮ ਧਾਮ ਨਾਲ, ਬੜੇ ਵਧੀਆ ਤਰੀਕੇ ਨਾਲ ਤੇ ਹਰ ਸਾਲ ਤਕਰੀਬਨ ਅਸੀਂ ਲੋਹੜੀ ਇਸ ਬੇਟੀ ਦੇ ਨਾਂ ਦੀ ਮਨਾਉਂਦੇ ਹਾਂ ਤੇ ਹੁਣ ਵੀ ਅਸੀਂ ਐਤਕੀ ਵੀ ਸਾਡਾ ਪਲਾਨ ਆ ਕਿ ਇਹਨੂੰ ਵੱਧ ਤੋਂ ਵੱਧ ਬੇਟੀਆਂ ਨੂੰ ਖੁਸ਼ੀ ਦਿੱਤੀ ਜਾਵੇ ਤੇ ਦੋ ਸਾਡੀਆਂ ਬੇਟੀਆਂ ਨੇ, ਦੋਨਾਂ ਨੂੰ ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਤੇ ਆਪਾਂ ਨੂੰ ਇਹੋ ਜਿਹੇ ਉਪਰਾਲੇ ਕਰਦੇ ਰਹਿਣਾ ਚਾਹੀਦਾ। ਹੁਣ ਸਾਡਾ ਦੂਸਰੀ ਬੇਟੀ ਬਰਨਾਜ਼ ਦਾ ਜਦੋਂ ਦਾ ਜਨਮ ਦਿਨ ਆਉਣਾ, ਉਦੋਂ ਵੀ ਅਸੀਂ ਇਹੋ ਜਿਹਾ ਹੀ ਕੁਛ ਕਰਾਂਗੇ ਜਿੰਨਾ ਲੋਕਾਂ ਦਾ ਭਲਾ ਹੋ ਸਕੇ ਤੇ ਸਮਾਜ ਨੂੰ ਇੱਕ ਵਧੀਆ ਮੈਸੇਜ ਦਿੱਤਾ ਜਾ ਸਕੇ।
ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਪਲਵਿੰਦਰ ਸਿੰਘ ਹੈ ਜੀ।
ਸਰ, ਕਿਹੜੀ ਜਗ੍ਹਾ ਤੋਂ ਜਿਹੜੀ ਟੀਮ ਹੈਗੀ ਤੁਹਾਡੀ ਆਈ ਹੈ ਔਰ ਕੀ ਪ੍ਰੋਗਰਾਮ ਸੀਗਾ ਅੱਜ ਦਾ?
ਹਾਂਜੀ, ਇਹ ਟੀਮ ਇੱਕ ਅਸੀਂ ਬਲੱਡ ਡੋਨੇਸ਼ਨ ਕੈਂਪ ਤੇ ਆਏ ਆ ਔਰ ਇਹ ਥੈਲੇਸੀਮੀਆ ਵੈਲਫੇਅਰ ਸੁਸਾਇਟੀ ਅੰਮ੍ਰਿਤਸਰ ਤੋਂ ਕੁਝ ਬੱਚੇ ਨੇ, ਜਿਸ ਤਰ੍ਹਾਂ ਚਾਰ ਜ਼ਿਲ੍ਹਿਆਂ ਦੇ ਸਾਡੇ ਕੋਲ ਬੱਚੇ ਨੇ, 170 ਦੇ ਕਰੀਬ ਸਾਡੇ ਕੋਲ ਚਾਰ ਜ਼ਿਲ੍ਹਿਆਂ ਦੇ, ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਕਪੂਰਥਲਾ ਜ਼ਿਲ੍ਹਿਆਂ ਦੇ ਬੱਚੇ ਸਾਡੇ ਕੋਲ ਹੈਗੇ ਨੇ, ਜਿਨ੍ਹਾਂ ਨੂੰ ਮਹੀਨੇ 'ਚ ਹਰ ਬੱਚੇ ਨੂੰ ਦੋ ਵਾਰੀ ਜਾਂ ਤਿੰਨ ਵਾਰੀ, ਚਾਰ ਵਾਰੀ ਬਲੱਡ ਜਿਹੜਾ ਉਹਦਾ ਟਰਾਂਸਫਿਊਜ਼ਨ ਜਿਹੜਾ ਉਹ ਹੁੰਦਾ। ਉਹਦੇ ਵਾਸਤੇ ਅਸੀਂ ਵੱਖ-ਵੱਖ ਜਗ੍ਹਾ ਦੇ ਉੱਤੇ ਜਿੱਥੇ ਜਿੱਥੇ ਪਬਲਿਕ ਦਾ ਆਵਾਜਾਈ ਹੋਵੇ, ਉੱਥੇ ਅਸੀਂ ਬਲੱਡ ਦਾ ਜਿਹੜਾ ਅਰੇਂਜ ਕਰਦੇ ਹਾਂ। ਇੱਕ ਵੱਖਰੀ ਜਿਹੀ ਸਾਨੂੰ ਜਗ੍ਹਾ ਅੱਜ ਵੇਖਣ ਨੂੰ ਮਿਲੀ ਆ ਕਿ ਇੱਥੇ ਬਿਆਸ ਦੇ ਜੀਟੀ ਰੋਡ ਦੇ ਉੱਪਰ ਇੱਕ ਰੈਸਟੋਰੈਂਟ ਆ, ਚੌਂਕਾ ਚੁੱਲ੍ਹਾ ਰੈਸਟੋਰੈਂਟ। ਉਹਨਾਂ ਨੇ ਆਪਣੇ ਬੱਚੇ ਦੇ ਬਰਥਡੇ ਦੇ ਉੱਤੇ ਇੱਕ ਅਲੱਗ ਜਿਹਾ ਕੰਮ ਕੀਤਾ, ਬੜੀ ਖੁਸ਼ੀ ਹੋਈ ਆ, ਕਿਉਂਕਿ ਅਸੀਂ ਦੇਖਦੇ ਰਹਿੰਦੇ ਹਾਂ ਕਿ ਜਿੱਥੇ ਵੀ ਕਿਤੇ ਕੋਈ ਥੋੜ੍ਹੀ ਜਿਹੀ ਵੀ ਰੌਸ਼ਨੀ ਸਾਨੂੰ ਜਾਪਦੀ ਆ, ਅਸੀਂ ਉੱਥੇ ਜਾ ਕੇ ਬਲੱਡ ਦਾ ਡੋਨੇਸ਼ਨ ਦਾ ਕੈਂਪ ਜਿਹੜਾ ਅਸੀਂ ਔਰਗਨਾਈਜ਼ ਉੱਥੇ ਕਰਦੇ ਹਾਂ। ਇੱਥੇ ਇੱਕ ਇਹਨਾਂ ਦੇ ਬੱਚੇ ਦਾ ਬਰਥਡੇ ਸੀਗਾ। ਜਿਸ ਤਰ੍ਹਾਂ ਕਿ ਕਹਾਵਤ ਹੈ ਕਿ ਧੀ ਜੰਮੀ ਵੰਡੋ ਮਠਿਆਈ, ਔਰ ਵੇਖੋ ਮਠਿਆਈਆਂ ਤੋਂ ਵੀ ਇਹ ਅੱਗੇ ਚਲੇ ਗਏ ਨੇ, ਅੱਗੇ ਚਲੇ ਗਏ। ਇਹਨਾਂ ਨੇ ਇੱਕ ਪ੍ਰਬੰਧ ਕੀਤਾ, ਆਯੋਜਨ ਕੀਤਾ ਕਿ ਖੂਨਦਾਨ ਕੈਂਪ ਲਗਾ ਕੇ ਉਹਨਾਂ ਬੱਚਿਆਂ ਨੂੰ ਜ਼ਿੰਦਗੀ ਦਿੱਤੀ ਜਾਵੇ ਜਿਹੜੇ ਕਿ ਇੱਕ ਹਫ਼ਤੇ ਦੀ ਜ਼ਿੰਦਗੀ ਵਾਸਤੇ ਕਈ ਤਰਲੇ ਮਾਰਦੇ ਆ, 15 ਦਿਨ ਦੀ ਜ਼ਿੰਦਗੀ ਵਾਸਤੇ ਕਈ ਤਰਲੇ ਮਾਰਦੇ ਫਿਰਦੇ ਆ। ਇਹਨਾਂ ਨੇ ਆਪਣੇ ਘਰ, ਆਪਣੇ ਦਰਵਾਜ਼ੇ ਦੇ ਅੰਦਰ ਸੈਲੀਬ੍ਰੇਟ ਕਰਨ ਨਾਲੋਂ ਆਪਣੇ ਓਪਨਲੀ ਇੱਕ ਵੱਖਰਾ ਵੱਖਰਾ ਪ੍ਰਬੰਧ ਕੀਤਾ ਔਰ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਇੱਕ ਆਯੋਜਨ ਕੀਤਾ, ਜਿਹਦੇ ਵਿੱਚ ਕਿ ਮੈਨੂੰ ਜਾਪਦਾ ਕਿ ਕਿਤੇ 100 ਦੇ ਕਰੀਬ ਜਿਹੜੇ ਨੇ ਉਹ ਇੱਥੇ ਬਲੱਡ ਡੋਨਰ ਜਿਹੜੇ ਉਹ ਇਕੱਠੇ ਹੋਣਗੇ। ਬੜੀ ਚੰਗੀ ਗੱਲ ਆ, ਚੰਗੀ ਸੋਚ ਆ। ਔਰ ਇਹਦੇ ਵਾਸਤੇ ਸਾਡੇ ਕੋਲ ਟੀਮ ਅਸੀਂ ਨਾਲ ਲੈ ਕੇ ਆਏ ਹਾਂ, ਸ਼੍ਰੀ ਗੁਰੂ ਰਾਮਦਾਸ ਕੈਂਸਰ ਰਿਸਰਚ ਸੈਂਟਰ ਬੱਲਾ ਵਾਲੀ ਟੀਮ ਜਿਹੜੀ ਆ, ਇੰਚਾਰਜ ਬਲੱਡ ਬੈਂਕ, ਉਹਨਾਂ ਨੇ ਇੱਕ ਸਾਨੂੰ ਟੀਮ ਜਿਹੜੀ ਆ ਉਹ ਦਿੱਤੀ ਆ। ਉਹਨਾਂ ਦੇ ਨਾਲ ਅਸੀਂ PRO ਸਾਹਿਬ ਨੇ ਸਾਡੇ ਕੋਲ ਸਰਦਾਰ ਬਲਵਿੰਦਰ ਸਿੰਘ ਬੱਲ, ਇਹਨਾਂ ਦੀ ਅਗਵਾਈ ਦੇ ਵਿੱਚ ਡਾਕਟਰ ਸਾਹਿਬ ਦੀ ਟੀਮ ਇੱਥੇ 13 ਮੈਂਬਰੀ ਟੀਮ ਜਿਹੜੀ ਆ ਇੱਥੇ ਪਹੁੰਚੀ ਆ। ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਬਹੁਤ ਚੰਗਾ ਉਪਰਾਲਾ, ਆਪਣੇ ਘਰਾਂ ਦੇ ਵਿੱਚ ਬੱਚਿਆਂ ਦੇ ਬਰਥਡੇ, ਕੋਈ ਵੀ ਖੁਸ਼ੀ ਦਾ ਵੀ ਕੋਈ ਪ੍ਰਬੰਧ ਕੋਈ ਹੋਵੇ, ਕੋਈ ਵੀ ਤੁਹਾਡਾ ਪ੍ਰੋਗਰਾਮ ਹੋਵੇ, ਇਹਨਾਂ ਬੱਚਿਆਂ ਨੂੰ ਨਾਲ ਲੈ ਕੇ ਚੱਲਿਆ ਕਰੋ, ਇਹਨਾਂ ਨੂੰ ਵਿੱਚ ਪਾਰਟੀਸਪੇਟ ਕਰਿਆ ਕਰੋ, ਇਹਨਾਂ ਦੀ ਹੌਸਲਾ ਅਫਜ਼ਾਈ ਹੋਵੇ। ਕਿਉਂਕਿ ਜਦੋਂ ਇਹਨਾਂ ਦਾ ਜਨਮ ਹੁੰਦਾ ਉਦੋਂ ਡਾਕਟਰ ਕਹਿੰਦੇ ਨੇ ਕਿ ਇਹਨਾਂ ਦਾ ਕੋਈ ਹੱਲ ਨਹੀਂ, ਔਰ ਸਾਡੇ ਕੋਲ ਇਹੋ ਇਹੋ ਜਿਹੇ ਬੱਚੇ ਨੇ ਜਿਹੜੇ ਕਿ ਚੰਗੀਆਂ ਚੰਗੀਆਂ ਵਧੀਆ ਜਿਹੜੀਆਂ ਨੇ ਉਹ ਪੜ੍ਹਾਈਆਂ ਕਰਕੇ ਚੰਗੀਆਂ ਪੋਸਟਾਂ ਦੇ ਉੱਤੇ ਅਸੀਂ ਉਹਨਾਂ ਨੂੰ ਲੈ ਕੇ ਚੱਲਨੇ ਆ। ਉਹ ਇਸ ਕਰਕੇ ਕਿ ਇਹ ਤੁਹਾਡਾ ਉੱਦਮ ਆ, ਤੁਹਾਡਾ ਉੱਦਮ ਆ, ਨਾਲ ਤੁਸੀਂ ਸਾਨੂੰ ਇਹ ਹੌਸਲਾ ਅਫਜ਼ਾਈ ਦਿੱਤੀ ਆ, ਇਹਨਾਂ ਬੱਚਿਆਂ ਨੂੰ ਬਲੱਡ ਦਿੰਦੇ ਹੋ, ਇਹਨਾਂ ਦੀ ਫਾਈਨੈਂਸ਼ੀਅਲੀ ਜਿਹੜੀ ਮੈਡੀਸਿਨ ਵਗੈਰਾ ਉਹਨਾਂ ਦੇ ਵਿੱਚ ਵੀ ਇਹਨਾਂ ਦੀ ਜਿਹੜੇ ਇਲਾਕਾ ਨਿਵਾਸੀ ਨੇ, ਜਿਹੜੇ ਅਗਾਊ ਸੋਚ ਰੱਖਣ ਵਾਲੇ ਨੌਜਵਾਨ ਨੇ, ਉਹ ਮਦਦ ਕਰਦੇ ਨੇ ਤੇ ਇਹਨਾਂ ਬੱਚਿਆਂ ਦੀ ਮੈਡੀਸਿਨ ਦਾ ਪ੍ਰਬੰਧ ਵੀ ਕਰਦੇ ਆ, ਬਲੱਡ ਦਾ ਪ੍ਰਬੰਧ ਵੀ ਕਰਦੇ ਆ। ਸਾਡੇ ਕੋਲ 30-30 ਸਾਲ ਦੇ ਮੈਰਿਡ ਤੱਕ ਬੱਚੇ ਜਿਹੜੇ ਉਹ ਵੀ ਹੈਗੇ ਨੇ, ਜਿਨ੍ਹਾਂ ਨੂੰ ਕਿ ਪਹਿਲੇ ਦਿਨ ਤੋਂ ਕਿਹਾ ਜਾਂਦਾ ਕਿ ਇਹਨਾਂ ਦਾ ਕੋਈ ਹੱਲ ਨਹੀਂ, ਔਰ ਸਾਡੇ ਕੋਲ ਚੰਗੇ ਪੜ੍ਹੇ ਬੱਚੇ ਜਿਹੜੇ ਨੇ ਉਹ ਸਾਡੇ ਕੋਲ ਸੰਸਥਾ ਦੇ ਵਿੱਚ ਜਿਹੜੇ ਨੇ ਇਸ ਵੇਲੇ ਹੈਗੇ ਨੇ।
ਕਿ ਚੌਂਕਾ ਚੁੱਲ੍ਹਾ ਤੇ ਆਪਣਾ ਬਲੱਡ ਦਾਨ ਦਾ ਕੈਂਪ ਲੱਗਦਾ ਪਿਆ ਆ। ਅਸੀਂ ਇੱਥੇ ਆ ਕੇ ਦੇਖਿਆ ਤੇ ਬਹੁਤ ਵਧੀਆ ਸਿਸਟਮ ਸੀਗਾ ਇਹਨਾਂ ਦਾ, ਬਹੁਤ ਵਧੀਆ ਇਹਨਾਂ ਦਾ ਕੈਂਪ ਲੱਗਾ ਸੀਗਾ। ਅਸੀਂ ਵੀ ਡੋਨੇਟ ਕੀਤਾ, ਸਾਡੇ ਨਾਲ ਜਿਹੜੇ ਸੀਗੇ ਮੇਰੇ ਫਰੈਂਡ ਵਗੈਰਾ, ਉਹਨਾਂ ਨੇ ਵੀ ਡੋਨੇਟ ਕੀਤਾ। ਜ਼ਿਆਦਾ ਤੋਂ ਜ਼ਿਆਦਾ ਤੁਸੀਂ ਆ ਕੇ ਇਹਨਾਂ ਨੂੰ ਮਿਲੋ, ਜੋਤੀ ਭਾਈ ਉਹਨਾਂ ਨੂੰ ਕੰਟੈਕਟ ਕਰੋ।
ਬਰਥਡੇ ਮਨਾਉਣਾ ਕਿੱਦਾਂ ਦਾ ਸਮਝਦੇ ਹੋ?
ਬਹੁਤ ਬਹੁਤ ਵਧੀਆ ਜੀ, ਗੁੜੀਆ ਦਾ ਬਰਥਡੇ ਸੀਗਾ, ਬਹੁਤ ਵਧੀਆ ਇਹਨਾਂ ਨੇ ਕੀਤਾ ਜੀ, ਆਪਣਾ ਕੈਂਪ ਲਗਾ ਕੇ ਬਹੁਤ ਵਧੀਆ ਕੀਤਾ ਜੀ।